ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿਗੁਰ ਸੱਚਾ ਸਾਹਿਬ ਹੈ, ਸਿੱਧ ਦੇ ਹਰ ਰਾਸੇ, ਸਿੱਧ ਦੇ ਹਰ ਰਾਸੇ।
ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਗੁਰਦੁਆਰਾ ਸਾਹਿਬ ਦੇ ਬਲੌਗ ਵਿੱਚ। ਅੱਜ ਦਿਨ ਐਤਵਾਰ, ਨਾਨਕਸ਼ਾਹੀ ਵੀਹ ਮਾਘ, ਤਰੀਕ ਇੱਕ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਛੱਬੀ।
ਧੰਨ ਧੰਨ ਗੁਣ ਗਾਵੈ ਜੈ।
ਅੰਗ ਨੰਬਰ ਬਖਸ਼ ਹੋਈ ਆਪਾਂ ਨੂੰ ਛੇ ਸੌ ਤਰਾਸੀ ਅੰਗ ਤੋਂ।
ਗੁਰ ਸਾਹਿਬ ਸੋ ਦਾਸੇ, ਗੁਰ ਸਾਹਿਬ ਸੋ ਦਾਸੇ।
ਪੰਜਵੇਂ ਪਾਤਸ਼ਾਹ ਜੀ ਬਖਸ਼ ਕਰਦੇ ਧਨਾਸਰੀ ਰਾਗ ਵਿੱਚ ਧਨਾਸਰੀ ਮਹਿਲਾ ਪੰਜਵਾਂ ਘਰ ਬਾਰ੍ਹਵਾਂ।
ਜਨ ਨਾਨਕ ਗੁਰ ਤਿਨੇ ਪਾਇਆ, ਭੇਟਨ ਤੁਰ ਲਿਖਤ ਮਿਲਾਵ ਲਿਖਾਸ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ।
ਸ਼ਲੋਕ ਮਹਲਾ ਪਹਿਲਾ। ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਟ।
ਹਾਂਜੀ, ਆਪਾਂ ਹੁਕਮਨਾਮਾ ਸਾਹਿਬ ਸ਼ੋਭਿਤ ਕਰ ਦਿੱਤਾ।
ਪੜ ਪੜ ਬੇੜੀ ਪਾਈਐ, ਪੜ ਪੜ ਲੱਦੀਐ ਖਾਤ।
ਹੁਣ ਆਪਾਂ ਅਰਥਾਵਲੀ ਲਿਖਣੀ ਸ਼ੁਰੂ ਕਰਦੇ ਹਾਂ। ਬਣੇ ਰਹੋ ਸਹਿ ਨੇ ਭੈਣ ਭਰਾ। ਆ ਸਾਰੇ ਭੈਣ ਭਰਾਵਾਂ ਨੂੰ ਅੱਜ ਬਹੁਤ ਬਹੁਤ ਵਧਾਈਆਂ ਹੋਣ ਜੀ।
ਪੜੀਐ ਤੇਤੈ ਮਸ ਮਸ, ਪੜੀਐ ਤੇਤੇ ਮਾਸ।
ਅੱਜ ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਭਗਤ ਸ਼੍ਰੀ ਰਵਿਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ।
ਪੜੀਐ ਤੇਤੀ ਆਠ, ਪੜੀਐ ਤੇਤੈ ਸਾਤ। ਨਾਨਕ ਲੇਖੈ ਇਕ ਲਾਗੈ, ਹੋਰ ਚਾਰ।
ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਮਹਲਾ ਪਹਿਲਾ।
ਸੱਚੇ ਪਾਤਸ਼ਾਹ
ਲਿਖ ਲਿਖ ਪੜਿਆ ਤੇਤਾ ਗੜਿਆ, ਬਹੁ ਤੀਰਥ ਪਵੈ ਤੇਤੋਂ ਲਭਿਆ।
ਬਾਬਾ ਜੀ ਹਿੰਮਤ ਦੇਵੇ, ਆਪਾਂ ਉਹਨਾਂ ਦੇ ਪਾਏ ਹੋਏ ਪੂਰਨਾਂ ਤੁਰ ਚੱਲ ਚੱਲ ਸਕੀਏ।
ਬਹੁ ਭੇਦ ਦੀਆ ਦੇਹੀ ਦੁਖ ਦੀਆ, ਸੋ ਵੇਦੀ ਆਪਣਾ ਕੀਆ।
ਵਾਹਿਗੁਰੂ।
ਅੰਨ ਨ ਖਾਇਆ ਸਾਧ ਗਵਾਇਆ, ਬਹੁ ਦੁਖ ਪਾਇਆ ਦੂਜਾ ਪਾਇਆ। ਬਸਤਰ ਨ ਪਹਿਰੈ ਨਸ ਗਹਿਰੈ, ਮੌਨ ਬਿਭੂਤਾ, ਕਿਉ ਜਾਗੈ ਗੁਰ ਗੁਰ ਬਿਨ ਸੂਤਾ। ਭਾਗੋ ਪੇਤਾ ਨਾ ਆਪਣਾ ਕੀਆ ਕਮਾਣਾ, ਅਲ ਮਲ ਖਾਈ ਸਿਰ ਛਾਈ ਪਾਈ। ਮੂਰਖ ਅੰਧੈ ਪਤ ਗਵਾਈ, ਵਿਣ ਨਾਵੈ ਤਿਸ ਥਾਇ ਨ ਪਾਈ। ਰਹਿ ਬਿਵਾਣੀ ਮੜੀ ਮਸਾਣੀ, ਅੰਧ ਨ ਜਾਣੈ ਫਿਰ ਪਛਤਾਣੀ। ਸਤਿਗੁਰ ਭੇਟੇ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਏ, ਆਸ ਦਿਸੇ ਤਿਨ ਕੇਵਲ, ਹਉਮੈ ਸ਼ਬਦ ਜਲਾਏ। ਪੌੜੀ। ਭਗਤ ਤੇਰੇ ਮਨ ਪਾਵਦੇ, ਦਰ ਸੋਹਨ ਕੀਰਤ ਗਾਵਦੇ। ਨਾਨਕ ਕਰਮਾ ਬਾਹਰੇ, ਦਰ ਢੋ ਨ ਲਹਿਣੀ ਤਾਵਦੇ। ਇਕ ਮੂਲ ਨ ਬੂਝਨ ਆਪਣਾ, ਅਣਹੋਂਦਾ ਆਪ ਕਮਾਏ। ਹਉ ਟਾਟੀ ਕਾ ਨੀਚ ਜਾਤ ਬੁਰ ਉਤਮ ਜਾਤ ਸਦਾਏ ਦੇ। ਤਿਨ ਮੰਗਾ ਜੇ ਤੁਝੈ ਤੇ ਆਏ ਦੇ, ਤਿਨ ਮੰਗਾ ਜੇ ਤੁਝੈ ਤੇ ਆਏ ਦੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।
ਪੌੜੀ। ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ। ਨਾਨਕ ਕਰਮਾ ਬਾਹਰੇ, ਤਰ ਢੋ ਨ ਲਹਿਣੀ ਤਾਵਦੇ।
ਇਕ ਮੂਲ ਨਾ ਬੁੱਝਣ ਆਪਣਾ ਅਨਹੋਦਾ ਆਪ ਬਨਾਏ ਦੇ।
ਸਤਿ ਸ੍ਰੀ ਅਕਾਲ।
ਹਉ ਢਾਡੀ ਕਾ ਨੀਚ ਜਾਤ ਹੋਰ ਉਤਮ ਜਾਤ ਸਦਾਏ ਦੇ। ਤਨ ਮੰਗਾ ਜੇ ਤੁਝੈ ਧਿਆਏ ਦੇ, ਤਨ ਮੰਗਾ ਜੇ ਤੁਝੈ ਧਿਆਏ ਦੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।
ਸਚ ਸਾਹ ਹਮਾਰਾ ਤੂੰ ਧਣੀ, ਸਭ ਜਗਤ ਵਣਜਾਰਾ ਰਾਮ ਰਾਜੇ। ਸਭ ਭਾਂਡੇ ਤੁਧੈ ਸਾਜਿਆ, ਵਿੱਚ ਵਸਤ ਵਰ ਥਾਰਾ, ਵਿੱਚ ਵਸਤ ਵਰ ਥਾਰਾ। ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ। ਜਨ ਨਾਨਕ ਕੋ ਹਰ ਬਖਸ਼ਿਆ, ਹਰ ਭਗਤ ਭੰਡਾਰਾ, ਹਰ ਭਗਤ ਭੰਡਾਰਾ।
ਸ਼ਲੋਕ ਮਹਲਾ ਪਹਿਲਾ। ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ। ਕੂੜ ਸੋਨਾ ਕੂੜ ਰੂਪਾ ਕੂੜ ਪਹਿਨਣਹਾਰ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਕੂੜ ਕੂੜੈ ਨੇਹੁ ਲਗਾ ਵਿਸਰਿਆ ਕਰਤਾਰ। ਕਿਸ ਨਾਲ ਕੀਜੈ ਦੋਸਤੀ ਸਭ ਜਗ ਚੱਲਣਹਾਰ। ਕੂੜ ਮਿੱਠਾ ਕੂੜ ਮਾਖਿਓ ਕੂੜ ਮੁੰਦੈ ਪੂਰ। ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਮਹਲਾ ਪਹਿਲਾ।
ਸੱਚ ਤਾਂ ਪਰ ਜਾਣੀਐ ਜਦ ਹਿਰਦੈ ਸੱਚਾ ਹੋਏ, ਕੂੜ ਕੀ ਮਲ ਉਤਰੈ ਤਨ ਕਰੇ ਅਛਾ ਧੋਏ।
ਲਿਆਓ ਚਾਹ ਪਾਓ।
ਸੱਚ ਤਾਂ ਪਰ ਜਾਣੀਐ ਜਾਂ ਸੱਚ ਤਰੇ ਪਿਆਰ, ਨਾ ਸੁਣ ਮਲ ਰਹਿਸੀਐ ਤਾਂ ਪਾਏ ਮੋਖ ਦੁਆਰ। ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ, ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਪੀਓ। ਸੱਚ ਤਾਂ ਪਰ ਜਾਣੀਐ ਜਾਂ ਸਿੱਖ ਸੱਚੀ ਦੇ, ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੈ ਬਹਿ ਕਰੇ ਬਹਿ ਰਹਿ ਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ, ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ। ਪੌੜੀ। ਦਾਨ ਮਹਿੰਡਾ ਤਲੀ ਖਾਕ ਜੈ ਮਿਲੈ ਨਮਸਤਕ ਲਾਈਐ, ਕੂੜਾ ਲਾਲਚ ਛੱਡੀਐ ਹੋਏ ਕਮਨ ਅਲਖ ਧਿਆਈਐ। ਫਲ ਤੇ ਵੇਹੋ ਪਾਈ ਜੇ ਵੇਹੀ ਕਾਰ ਕਮਾਈ, ਜੇ ਹੋਵੈ ਪੂਰਬ ਲਿਖਿਆ ਤਾ ਧੂੜ ਤਿਨਾਂ ਦੀ ਪਾਈ। ਮਤ ਥੋੜੀ ਸੇਵ ਗਵਾਈਐ, ਮਤ ਥੋੜੀ ਸੇਵ ਗਵਾਈਐ।
ਸ੍ਰੀ ਵਾਹਿਗੁਰੂ।
ਪੌੜੀ। ਦਾਨ ਮਹਿ ਦਾਤਰੀ ਖਾਕ ਜੇ ਮਿਲੇ ਤਾਂ ਮਸਤਕ ਲਾਈਐ। ਕੂੜਾ ਲਾਲਚ ਛੱਡੀਐ ਹੋਇ ਇਕ ਮਨ ਅਲਖ ਧਿਆਈਐ। ਫਲ ਤੇਵੇ ਹੋ ਪਾਈਐ ਜੇ ਵੇਲੀ ਕਾਰ ਕਮਾਈਐ। ਜੇ ਹੋਵੈ ਪੁਰਬ ਲਿਖਿਆ ਤਾਂ ਧੂੜ ਤਿਨਾ ਦੀ ਪਾਈਐ। ਮਤ ਥੋੜੀ ਸੇਵ ਗਵਾਈਐ, ਪੰਥ ਥੋੜੀ ਸੇਵ ਗਵਾਈਐ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।
ਹਮ ਕਿਆ ਗੁਣ ਤੇਰੇ ਮਿੱਤਰੈ ਸੁਆਮੀ, ਤੂੰ ਅਪਰ ਅਪਾਰੋ ਰਾਮ ਰਾਜੇ। ਹਰ ਨਾਮ ਸਲਾਹ ਦਿਨਸ ਰਾਤ, ਏਹਾ ਆਸ ਆਧਾਰੋ, ਏਹਾ ਆਸ ਆਧਾਰੋ। ਹਉ ਮੂਰਖ ਕਿਛੂ ਨ ਜਾਣਾ, ਕਿਵ ਪਾਵੈ ਪਾਰੋ, ਕਿਵ ਪਾਵੈ ਪਾਰੋ। ਜਨ ਨਾਨਕ ਹਰਿ ਕਾ ਦਾਸ ਹੈ, ਹਰਿ ਦਾਸ ਬਨਿਹਾਰੋ, ਹਰਿ ਦਾਸ ਬਨਿਹਾਰੋ।
ਸ਼ਲੋਕ ਮਹਲਾ ਪਹਿਲਾ। ਸੱਚ ਕਾਲ ਕੂੜ ਵਰਤਿਆ, ਕਲ ਕਾਲ ਬੇਤਾਲ। ਬੀਓ ਬੀ ਕੀ ਪਤ ਲੈ ਗਏ, ਅਬ ਕਿਉ ਗਵੈ ਤਾਲ। ਜੇ ਇਕ ਹੋਏ ਤਾਂ ਗਵੈ ਤੀ ਮੂਰਤ ਹੋਏ। ਨਾਨਕ ਪਾਹੇ ਬਾਹਰਾ ਕੋਰੇ ਰੰਗ ਨਾ ਸੋਏ। ਪੈ ਵਿੱਚ ਖੰਭ ਚੜਾਈਐ, ਸਰਮ ਪਾਹੋ ਤਨੈ ਹੋਏ। ਨਾਨਕ ਭਗਤੀ ਜੇ ਰਪੈ, ਕੂੜੇ ਸੋਏ ਨਾ ਕੋਏ। ਮਹਲਾ ਪਹਿਲਾ।
ਲੰਬਾ ਹੋਏ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਕਾਮਦੇਵ ਸਦ ਪੁਛੀਐ, ਬਹਿ ਬਹਿ ਕਰੇ ਵਿਚਾਰ। ਅੰਧੀ ਰਹਿਤ ਗਿਆਨ ਵਿਹੂਣੀ, ਪਾਏ ਪਰੇ ਮੁਰਦਾਰ। ਗਿਆਨੀ ਨਚਹਿ ਬਾਜੇ ਗਾਵਹਿ, ਰੂਪ ਕਰੇ ਸੀਗਾਰ। ਊਚੇ ਕੂਕਹਿ ਵਾਦਾ ਗਾਵਹਿ, ਜੋਧਾ ਕਾ ਵਿਚਾਰ। ਮੂਰਖ ਪੰਡਤ ਹਿਕਮਤ ਹੁਜਤ, ਸੰਜੈ ਤਰੇ ਸੰਜੈ ਕਰੇ ਪਿਆਰ। ਧਰਮੀ ਧਰਮ ਕਰੇ ਗਵਾਵਹਿ, ਮੰਗਹਿ ਮੋਖ ਦੁਆਰ। ਜਤੀ ਸਦਾਵਹਿ ਜੁਗਤ ਨ ਜਾਣੈ, ਛੱਡ ਬਹਿ ਘਰ ਬਾਰ। ਸਭ ਕੋ ਪੂਰਾ ਆਪੇ ਹੋਏ, ਘਟ ਨ ਕੋਈ ਆਖੈ। ਪਤ ਪਰਵਾਣਾ ਵਿਸ਼ੈ ਪਾਈਐ, ਤਾ ਨਾਨਕ ਤੋਲਿਆ ਜਾਪੈ। ਮਹੱਲਾ ਪਹਿਲਾ। ਬਦੀ ਸਭ ਜਗ ਨਾਨਕਾ, ਸੱਚਾ ਵੇਖੈ ਸੋਏ। ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ। ਅੱਗੇ ਜਾਤ ਨ ਜੋਰ ਹੈ, ਜੀ ਅੱਗੇ ਜੀਉ ਨ ਵੇ। ਜਿਨ ਕੀ ਲੇਖੈ ਪਤ ਪਵੈ, ਚੰਗੇ ਸੇਈ ਕੇ ਪੌੜੀ। ਤੁਰ ਕਰਮ ਜਿਨ ਕੋ ਤੁਧ ਪਾਇਆ, ਤਾਂ ਤੈਨੀ ਕਸਮ ਧਿਆਇ। ਐਨਾ ਜਨਤਾ ਕੈ ਵਸ ਕਿਛ ਨਹੀਂ, ਤੁਰ ਵੇਖੀ ਜਗਤ ਉਪਾਇ। ਇਕ ਨਾਨੋ ਤੂੰ ਮੇਲ ਲੈ, ਇਕ ਆਪੋ ਤੁਧ ਖਵਾਇ।
ਗੁਰ ਕਿਰਪਾ ਤੇ ਜਾਣਿਆ ਜਿਥੈ ਤੁਧ ਆਪ ਪੁਜਾਇਆ। ਸਹਜੇ ਹੀ ਸੱਚ ਸਮਾਇਆ, ਸਹਜੇ ਸੱਚ ਸਮਾਇਆ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।
ਪੌੜੀ। ਗੁਰ ਧਰਮ ਜਿਨਾ ਕਉ ਤੁਧ ਪਾਇਆ, ਤਾਂ ਤਿਨੀ ਖਸਮ ਧਿਆਇਆ। ਇਨਾ ਜੰਤਾ ਕੇ ਵਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ। ਇਕ ਨਾ ਰਾਮੂ ਮੇਲੈ, ਕਾਪੂ ਤੁਧ ਖਵਾਇਆ। ਗੁਰ ਕਿਰਪਾ ਤੇ ਜਾਣਿਆ, ਜਿਥੈ ਤੁਧ ਆਪ ਪੁਜਾਇਆ। ਸਹਜੇ ਹੀ ਸੱਚ ਸਮਾਇਆ, ਸਹਜੇ ਹੀ ਸੱਚ ਸਮਾਇਆ।
ਵਾਹਿਗੁਰੂ ਵਾਹਿਗੁਰੂ।
ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।
ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜੇ। ਭੂਲ ਵਿਗਾੜੈ ਬਿਨਸ ਰਾਜ, ਹਰ ਲਾਜ ਰਖਾਏ, ਹਰ ਲਾਜ ਰਖਾਏ। ਹਮ ਗੁਰ ਤਾਇ।
ਧੰਨਵਾਦ ਜੀ, ਧੰਨਵਾਦ ਸੰਗਤ, ਜੁੜੇ ਰਹੋ ਬਾਜੀ। ਵਾਹਿਗੁਰੂ।
ਸੱਚ ਜਾਣਿਓ, ਫਿਰ ਪਹਿਰਾ ਲੱਗ ਜਾਂਦਾ ਹੈ।
ਵਾਹ।
ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ਼੍ਰੀ ਵਾਹਿਗੁਰੂ।
ਘਿਓ ਖੰਡ ਆਟਾ ਇਕੱਠਾ ਕਰ ਲਈਏ, ਪ੍ਰਸ਼ਾਦ ਬਣ ਜਾਂਦਾ ਹੈ। ਪ੍ਰਸ਼ਾਦ ਕਦੋਂ ਬਣਦਾ ਹੈ? ਨਹੀਂ ਤਾਂ ਕੜਾਹੀ ਹੁੰਦਾ ਹੈ। ਤਿੰਨਾਂ ਚੀਜ਼ਾਂ ਦਾ ਸੁਮੇਲ ਹੋ ਗਿਆ, ਘਿਓ ਖੰਡ ਆਟਾ ਸੁਮੇਲ ਹੋ ਗਿਆ, ਪਰ ਇਹ ਪ੍ਰਸ਼ਾਦ ਕਦੋਂ ਬਣੇਗਾ? ਜਦੋਂ ਬਾਣੀ ਦਾ ਉੱਪਰ ਪ੍ਰਭਾਵ ਪਿਆ, ਅਰਦਾਸ ਬੇਨਤੀ ਹੋਈ, ਫਿਰ ਇਹ ਪ੍ਰਸ਼ਾਦ ਬਣ ਜਾਏਗਾ।
ਹਾਂ ਮੈਂ
ਉਹ ਸਤਿਨਾਮ ਸ੍ਰੀ ਵਾਹਿਗੁਰੂ। ਜੇਕਰ ਦੇਗ ਬਣਾਉਂਦੇ ਸਮੇਂ ਗੁਰਬਾਣੀ ਦਾ ਪਹਿਰਾ ਲੱਗ ਜੇ, ਜਪਜੀ ਸਾਹਿਬ ਦਾ ਪਾਠ ਹੋ ਜਾਵੇ, ਗੁਰਮੁਖੋ ਉਹਦਾ ਆਨੰਦ ਵੱਖਰਾ ਹੋ ਜਾਂਦਾ ਹੈ।
ਵਾਹਿਗੁਰੂ ਵਾਹਿਗੁਰੂ।
ਜੇ ਪੂਰਨ ਆਨੰਦ ਸਾਹਿਬ ਦਾ ਪਾਠ ਹੋ ਜਾਏ ਤਾਂ ਉਦੋਂ ਵੀ ਕਿਰਪਾ ਹੋ ਜਾਂਦੀ ਹੈ।
ਵਾਹਿਗੁਰੂ।
ਪਰ ਇਹ ਗੱਲਾਂ ਬਹੁਤ ਦੂਰ ਦੀਆਂ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ਼੍ਰੀ ਵਾਹਿਗੁਰੂ ਜੀ।
ਉਹ ਕਹਿੰਦਾ ਮੈਂ ਤਾਂ ਕੁੜਕ ਦੇਣੇ ਬਣਾ ਦਿੰਦਾ, ਦੇਖਦਾ ਕਿ ਮੈਂ ਤਾਂ ਮਿਹਨਤ ਹੀ ਦੀ ਹੈ।
ਵਾਹਿਗੁਰੂ ਜੀ। ਸਾਰੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਾਣੀ ਬਾਣਾ ਬਾਅਦ ਦੇ ਵਿੱਚ ਹੈ, ਮਰਜ਼ਾਦਾ ਪੁਰਸ਼ੋਤਮ ਹੈ।
ਅਰਥਾਵਲੀ ਆ ਗਈ ਜੀ। ਅਰਥ, ਹੇ ਭਾਈ, ਪਰਮਾਤਮਾ ਨੂੰ ਸਦਾ ਨਮਸਕਾਰ ਕਰਿਆ ਕਰੋ, ਪ੍ਰਭੂ ਪਾਤਸ਼ਾਹ ਦੇ ਗੁਣ ਗਾਉਂਦੇ ਰਹੋ।
ਜੇ ਮਰਜ਼ਾਦਾ ਕਹਿਣੀ ਹੈ, ਸੱਚ ਜਾਣਿਓ, ਗੁਰੂ ਕਿਰਪਾ ਫੁੱਲ ਕਰੇਗਾ, ਫੁੱਲ ਜਿੰਨੀ ਚਾਹੋ ਉਨੀ ਤੁਹਾਡੇ ਤੇ ਕਿਰਪਾ ਹੋਵੇਗੀ।
ਰਹਾਉ। ਠਹਿਰਾਓ ਤੋਂ ਬਾਅਦ ਹੇ ਭਾਈ, ਜਿਸ ਮਨੁੱਖ ਨੂੰ ਵੱਡੀ ਕਿਸਮਤ ਨਾਲ ਗੁਰੂ ਮਿਲ ਪੈਂਦਾ ਹੈ, ਗੁਰੂ ਦੇ ਰਾਹੀਂ ਪਰਮਾਤਮਾ ਸੇਵਾ ਭਗਤੀ ਕਰਨ ਉਸਦੇ ਕਰੋੜਾਂ ਪਾਪ ਮਿਟ ਜਾਂਦੇ ਹਨ।
ਪਰ ਪਹਿਰਾ ਉਦੋਂ ਹੀ ਲੱਗਦਾ ਹੈ ਜੇਕਰ ਆਪਾਂ ਬਾਣੀ ਪੜ੍ਹਾਂਗੇ।
ਤੇ ਸਮੂਹ ਸੰਗਤਾਂ ਨੂੰ ਧੰਨ ਧੰਨ ਬਾਬਾ ਭਗਤ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਲੱਖ ਲੱਖ ਵਧਾਈਆਂ।
ਬਾਣੀ ਪੜ੍ਹਨ ਦੇ ਨਾਲ ਉਹ ਪ੍ਰਸ਼ਾਦ ਬਣ ਜਾਏ। ਹੁਣ ਨੀਲੇ ਦੇ ਸ਼ਾਹ ਸਵਾਰ,
ਧੰਨਵਾਦ ਜੀ, ਸਾਰੇ ਜੁੜਿਆ ਕਰੋ ਭੈਣ ਭਰਾ, ਦੇਖਿਆ ਕਰੋ ਵੀਡੀਓ ਨੂੰ ਜਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਦੋਂ ਉੱਠਦੇ ਪੀਰ ਬਣ ਕੇ।